ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਬਾਪੂ ਦੇ ਸੰਬੰਧ ਵਿੱਚ, ਪਿਓ ਦੇ ਸੰਬੰਧ ਵਿੱਚ। ਦੋ ਚਾਰ ਵੀਡੀਓ ਮੈਂ ਪਹਿਲਾਂ ਵੀ ਇਸੇ ਸੰਬੰਧ ਵਿੱਚ ਆਪ ਸਰੋਤਿਆਂ ਦੇ ਸਾਹਮਣੇ ਰੱਖ ਚੁੱਕਾ, ਪਰ ਅੱਜ ਫਿਰ ਨਵੇਂ ਵਿਚਾਰ ਬਣੇ, ਉਹ ਨਵੇਂ ਵਿਚਾਰ ਤੁਹਾਡੇ ਨਾਲ ਫਿਰ ਸ਼ੇਅਰ ਕਰਨੇ ਚਾਹੁੰਦਾ। ਨੰਬਰ ਇੱਕ ਦੇ ਉੱਤੇ, ਬਾਪੂ ਤੋਂ ਬਿਨਾਂ ਮੋਢਾ ਨਹੀਂ ਕੋਈ ਥਾਪੜਦਾ। ਹੁਣ ਤੁਸੀਂ ਕਹੋ ਵੀ ਮੋਢਾ ਥਾਪੜਨ ਵਾਲੇ ਤੇ ਬੜੇ ਮਿਲ ਜਾਂਦੇ ਨੇ ਪਿੰਡਾਂ ਦੇ ਅੰਦਰ, ਆਮ ਮਿਲ ਜਾਂਦੇ ਨੇ, ਬਜ਼ੁਰਗਾਂ ਦੇ ਗੋਡੇ ਹੱਥ ਲਾਈਦਾ ਮੋਢਾ ਥਾਪੜ ਦਿੰਦੇ ਨੇ, ਜਾਂ ਹੋਰ ਕਿਸੇ ਨੂੰ ਪਿਆਰ ਨਾਲ ਗਲਵੱਕੜੀ ਪਾਈ ਦੀ ਉਹ ਮੋਢਾ ਥਾਪੜ ਦਿੰਦਾ। ਮੇਰਾ ਮਤਲਬ ਇਹ ਹੈ ਕਿ ਬਾਪੂ ਤੋਂ ਬਿਨਾਂ ਉਸ ਪਿਆਰ ਦੇ ਨਾਲ, ਲੱਜ਼ਤ ਦੇ ਨਾਲ, ਅਹਿਸਾਸ ਦੇ ਨਾਲ ਮੋਢਾ ਨਹੀਂ ਥਾਪੜਦਾ ਜਿਹੜਾ ਬਾਪੂ ਦੇ ਥਾਪੜੇ ਵਿੱਚੋਂ ਬੱਚੇ ਨੂੰ ਪਿਆਰ ਮਿਲ ਜਾਂਦਾ। ਜਦੋਂ ਬਾਪੂ ਮੋਢਾ ਥਾਪੜਦਾ ਹੈ ਨਾ, ਉਸ ਮੋਢਾ ਥਾਪੜਨ ਦੇ ਅੰਦਰ ਕਈ ਤਰ੍ਹਾਂ ਦੀ ਜਿਹੜੀ ਹੈ ਨਾ ਫੀਲਿੰਗ ਉਹ ਸਮਾਈ ਹੁੰਦੀ ਹੈ, ਅਹਿਸਾਸ ਸਮਾਇਆ ਹੁੰਦਾ ਹੈ। ਬਾਪੂ ਦੀ ਗਲਵੱਕੜੀ ਦੇ ਅੰਦਰ ਬਹੁਤ ਰਸ ਹੈ। ਗਲਵੱਕੜੀ ਤੇ ਆਪਾਂ ਮਿੱਤਰਾਂ ਨੂੰ ਵੀ ਪਾਉਂਦੇ ਆ, ਰਿਸ਼ਤੇਦਾਰਾਂ ਨੂੰ ਵੀ ਪਾਉਂਦੇ ਆ, ਪਾਉਣੀ ਵੀ ਚਾਹੀਦੀ ਹੈ, ਸਾਰਿਆਂ ਨੂੰ ਪਿਆਰ ਦੀ ਗਲਵੱਕੜੀ ਵਿੱਚ ਲੈ ਕੇ ਰੱਖਣਾ ਚਾਹੀਦਾ। ਪਰ ਜਿਹੜਾ ਬਾਪੂ ਦੀ ਗਲਵੱਕੜੀ ਦਾ ਸਵਾਦ ਹੈ ਨਾ, ਉਹ ਨਾ ਤਾਇਆਂ ਦੀ ਗਲਵੱਕੜੀ, ਨਾ ਚਾਚੇ, ਨਾ ਮਾਮੇ, ਨਾ ਫੁੱਫੇ, ਨਾ ਦੂਜੇ, ਨਾ ਤੀਜੇ। ਉਹ ਗਲਵੱਕੜੀ ਸਿਰਫ ਗਲਵੱਕੜੀ ਹੈ, ਪਰ ਬਾਪੂ ਦੀ ਗਲਵੱਕੜੀ ਦੇ ਅੰਦਰ ਬਹੁਤ ਵੱਡਾ ਖਜ਼ਾਨਾ ਛਿਪਿਆ ਹੁੰਦਾ ਹੈ, ਹੁੰਦਾ ਛਿਪਿਆ ਹੈ। ਬਾਪੂ ਦੀ ਗਲਵੱਕੜੀ ਦੇ ਅੰਦਰ ਹੋਸ਼ ਵੀ ਹੈ, ਬਾਪੂ ਦੀ ਗਲਵੱਕੜੀ ਦੇ ਅੰਦਰ ਜੋਸ਼ ਵੀ ਹੈ, ਬਾਪੂ ਦੀ ਗਲਵੱਕੜੀ ਦੇ ਅੰਦਰ ਪਿਆਰ ਵੀ ਹੈ, ਬਾਪੂ ਦੀ ਗਲਵੱਕੜੀ ਦੇ ਅੰਦਰ ਉਮੰਗ ਵੀ ਹੈ, ਬਾਪੂ ਦੀ ਗਲਵੱਕੜੀ ਦੇ ਅੰਦਰ ਤਰੰਗ ਵੀ ਹੈ। ਬਹੁਤ ਕੁਝ ਗਲਵੱਕੜੀ ਦੇ ਵਿੱਚੋਂ ਮਿਲ ਜਾਂਦਾ ਹੈ। ਸਲਾਹ ਦੇਣ ਵਾਲੇ ਦੁਨੀਆ ਦੇ ਵਿੱਚ ਹਜ਼ਾਰਾਂ ਤੁਹਾਨੂੰ ਲੋਕ ਮਿਲਣਗੇ। ਤੁਸੀਂ ਕੋਈ ਧੰਦਾ ਕਰਨਾ ਹੈ, ਬਿਜ਼ਨਸ ਕਰਨਾ ਹੈ, ਰਿਸ਼ਤਾ ਨਾਤਾ ਕਰਨਾ ਹੈ, ਤੁਸੀਂ ਕਿਸੇ ਨੂੰ ਵੀ ਸਲਾਹ ਪੁੱਛੋ, ਸਲਾਹ ਦੇਣ ਵਾਲੇ ਤੁਹਾਨੂੰ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਲੋਕ ਮਿਲਣਗੇ। ਬਲਕਿ ਸਲਾਹ ਤੇ ਬਿਨਾਂ ਮੰਗਣ ਤੋਂ ਲੋਕ ਆਪਣੇ ਆਪ ਦੇਈ ਜਾਂਦੇ ਨੇ, ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ, ਤੈਨੂੰ ਇਦਾਂ ਕਰਨਾ ਚਾਹੀਦਾ ਹੈ। ਕਈ ਆਪਣੇ ਆਪ ਬਿਨਾਂ ਮੰਗਣ ਤੋਂ ਹੀ ਕੋਈ ਨਾ ਕੋਈ ਨੁਕਤੇ ਦੇਣਗੇ, ਵੇਖੋ ਜੀ ਤੈਨੂੰ ਐ ਨਹੀਂ ਬੋਲਣਾ ਚਾਹੀਦਾ, ਤੈਨੂੰ ਆਹ ਨਹੀਂ ਕਰਨਾ ਚਾਹੀਦਾ, ਤੈਨੂੰ ਉਹ ਨਹੀਂ। ਖੈਰ, ਇਹ ਗੱਲ ਵਿਚਕਾਰ ਆ ਗਈ, ਮੈਂ ਇਹ ਗੱਲ ਨਹੀਂ ਸੀ ਕਰ ਰਿਹਾ। ਰਿਸ਼ਤਾ ਨਾਤਾ ਕਰਨਾ ਹੈ, ਬਿਜ਼ਨਸ ਕਰਨਾ ਹੈ, ਸਲਾਹਾਂ ਦੇਣ ਵਾਲੇ ਹਜ਼ਾਰਾਂ ਮਿਲਣਗੇ, ਪਰ ਉਹਨਾਂ ਦੇ ਵਿੱਚੋਂ ਕੁਝ ਚੰਗੀਆਂ ਸਲਾਹਾਂ ਤੇ ਕੁਝ ਮੰਦੀਆਂ ਸਲਾਹਾਂ ਦੇਣ ਵਾਲੇ ਮਿਲਣਗੇ। ਲੋਕਾਂ ਵੱਲੋਂ ਮਿਲੀਆਂ ਸਲਾਹਾਂ ਦੇ ਉੱਤੇ ਸ਼ੱਕ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਪਰਖ ਪੜਤਾਲ ਕਰਨ ਦੀ ਲੋੜ ਪੈ ਸਕਦੀ ਹੈ, ਜੱਜ ਬਣ ਕੇ ਉਹਨਾਂ ਨੂੰ ਘੋਖਣ ਦੀ ਲੋੜ ਪੈ ਸਕਦੀ ਹੈ ਵੀ ਇਹਦੀ ਸਲਾਹ ਮੇਰੇ ਬੁਰੇ ਵਿੱਚ ਜਾਏਗੀ ਜਾਂ ਭਲੇ ਵਿੱਚ ਜਾਏਗੀ। ਪਰ ਇੱਕ ਬਾਪੂ ਐਸਾ ਹੈ ਜਿਹਦੇ ਵੱਲੋਂ ਜੋ ਸਲਾਹ ਮਿਲੇ ਉਹ ਅੱਖਾਂ ਬੰਦ ਕਰਕੇ ਮੰਨ ਲੈਣ ਵਿੱਚ ਭਲਾ ਹੈ। ਅੱਖਾਂ ਬੰਦ ਕਰਕੇ, ਬਿਨਾਂ ਪਰਖ ਤੋਂ, ਬਿਨਾਂ ਸੋਚਣ ਤੋਂ, ਬਿਨਾਂ ਜੱਜਮੈਂਟ ਤੋਂ ਪਿਓ ਦੀ ਸਲਾਹ, ਬਾਪੂ ਦੀ ਸਲਾਹ ਨੇਤਰ ਬੰਦ ਕਰਕੇ ਮੰਨ ਲਿਆ ਕਰੋ। ਕਿਉਂ? ਕਿਉਂਕਿ ਬਾਪੂ ਦੀ ਸਲਾਹ ਵਿੱਚ ਬੇਈਮਾਨੀ ਨਹੀਂ, ਬਾਪੂ ਦੀ ਸਲਾਹ ਵਿੱਚ ਚਤਰਾਈ ਨਹੀਂ, ਬਾਪੂ ਦੀ ਸਲਾਹ ਵਿੱਚ ਧੋਖਾ ਨਹੀਂ, ਬਾਪੂ ਦੀ ਸਲਾਹ ਵਿੱਚ ਠੱਗੀ ਨਹੀਂ, ਬਾਪੂ ਦੀ ਸਲਾਹ ਵਿੱਚ ਇਹ ਨਹੀਂ ਕਿ ਇਹ ਮੇਰੇ ਤੋਂ ਅੱਗੇ ਨਾ ਨਿਕਲ ਜਾਏ। ਦੁਨੀਆ ਦੇ ਅੰਦਰ ਇੱਕ ਬਾਪੂ ਹੀ ਹੈ ਜਿਹੜਾ ਇਹ ਸੋਚਦਾ ਹੈ ਔਰ ਇਹ ਲੋਚਾ ਰੱਖਦਾ ਹੈ ਤੇ ਬੱਚਿਆਂ ਨੂੰ ਕਹਿੰਦਾ ਹੈ ਕਿ ਮੈਂ ਇੱਥੋਂ ਤੱਕ ਕਾਰੋਬਾਰ ਨੂੰ ਲੈ ਕੇ ਆਇਆ, ਤੂੰ ਇਸ ਤੋਂ ਅੱਗੇ ਲੈ ਕੇ ਜਾ। ਕੋਈ ਦੁਨੀਆ ਦੇ ਅੰਦਰ ਇਦਾਂ ਦਾ ਸ਼ਖਸ ਨਹੀਂ ਮਿਲਦਾ, ਵਿਰਲਿਆਂ ਵਾਂਝਿਆਂ ਨੂੰ ਛੱਡ ਕੇ, ਸੁੱਚੀ ਸੋਚ ਵਾਲਿਆਂ ਨੂੰ ਛੱਡ ਕੇ, ਜਿਹੜੇ ਤੁਹਾਨੂੰ ਤਰੱਕੀ ਕਰਦਿਆਂ ਨੂੰ ਵੇਖ ਕੇ ਬਰਦਾਸ਼ਤ ਕਰਨਗੇ, ਜਰਨਗੇ। ਪਰ ਬਾਪੂ ਇਦਾਂ ਦਾ ਹੈ ਜਿਹੜਾ ਇਹ ਕਹਿੰਦਾ ਹੈ ਵੀ ਬੇਟਾ ਤਰੱਕੀ ਕਰ, ਮੈਂ ਇੱਥੋਂ ਤੱਕ ਆਇਆ, ਤੂੰ ਇਹ ਤੋਂ ਹੋਰ ਅੱਗੇ ਚੱਲ, ਹੋਰ ਉੱਚਾ ਉੱਠ, ਤਰੱਕੀ ਕਰ। ਬਾਪੂ ਦੀ ਸਲਾਹ ਅੱਖਾਂ ਬੰਦ ਕਰਕੇ ਮੰਨਣ ਦੇ ਅੰਦਰ ਭਲਾ ਹੈ। ਇੱਕ ਹੋਰ ਗੱਲ ਮੇਰੇ ਸਾਹਮਣੇ ਆਉਂਦੀ ਹੈ ਵੀ ਬਾਪੂ ਤੋਂ ਬਿਨਾਂ ਮੋਢਾ ਥਾਪੜ ਕੇ, ਗਲਵੱਕੜੀ ਵਿੱਚ ਲੈ ਕੇ, ਡਿੱਗਦੇ ਬੱਚੇ ਨੂੰ, ਡੋਲਦੇ ਬੱਚੇ ਨੂੰ ਛਾਤੀ ਦੇ ਨਾਲ ਲਾ ਕੇ ਕੋਈ ਇਹ ਗੱਲ ਨਹੀਂ ਕਹਿੰਦਾ ਕਿ ਬੇਟਾ ਪਰਵਾਹ ਨਾ ਕਰ, ਜਿੰਨਾ ਸਮਾਂ ਮੈਂ ਖਲੋਤਾ ਨਾ ਓਨਾ ਸਮਾਂ ਤੈਨੂੰ ਘਬਰਾਉਣ ਦੀ ਲੋੜ ਨਹੀਂ। ਜੇ ਡਿੱਗੇਗਾ, ਜੇ ਡੋਲੇਗਾ ਤੇ ਮੈਂ ਹਰ ਵਕਤ ਤੇਰੇ ਨਾਲ ਤੈਨੂੰ ਖਲੋਤਾ ਮਿਲਾਂਗਾ। ਇਹ ਬਾਪੂ ਹੈ ਜਿਹਦੀ ਗਲਵੱਕੜੀ ਦੇ ਅੰਦਰੋਂ ਇਹ ਅਹਿਸਾਸ ਮਿਲਦਾ ਹੈ, ਜਿਹਦੇ ਪਿਆਰ ਵਿੱਚੋਂ ਇਹ ਲਫ਼ਜ਼ ਮਿਲਦੇ ਨੇ ਸੁਣਨ ਵਾਸਤੇ ਕਿ ਬੇਟਾ ਘਬਰਾਈ ਨਾ, ਮੈਂ ਤੇਰੇ ਨਾਲ ਹਾਂ, ਜਿੰਨੇ ਜੋਗਾ ਹਾਂ ਮੈਂ ਤੇਰੇ ਨਾਲ ਖਲੋਤਾ। ਬਾਪੂ ਪਿਆਰ ਬਹੁਤ ਕਰਦਾ ਹੈ, ਹਰ ਇੱਕ ਦਾ ਬਾਪੂ ਕਰਦਾ ਹੈ, ਵਿਰਲਿਆਂ ਵਾਂਝਿਆਂ ਨੂੰ ਛੱਡ ਕੇ, ਚਲੋ ਉਹ ਗਿਣਤੀ ਵਿੱਚ ਨਹੀਂ ਆਉਂਦੇ, ਨਾ ਲੈਣੇ ਚਾਹੀਦੇ ਨੇ। ਪਿਓ ਬਾਪੂ ਬੱਚਿਆਂ ਨੂੰ ਪਿਆਰ ਬਹੁਤ ਕਰਦਾ ਹੈ, ਪਰ ਮਾਂ ਨੂੰ ਪਰਮਾਤਮਾ ਨੇ, ਨਿਰੰਕਾਰ ਨੇ, ਅੱਲਾਹ ਤਾਲਾ ਨੇ, ਖੁਦਾਵੰਦ ਕਰੀਮ ਨੇ ਇਹ ਦਾਤ ਬਖਸ਼ੀ ਹੈ ਵੀ ਮਾਂ ਆਪਣੇ ਪਿਆਰ ਦਾ ਇਜ਼ਹਾਰ ਕਰ ਲੈਂਦੀ ਹੈ, ਪ੍ਰਗਟਾਵਾ ਕਰ ਲੈਂਦਾ ਹੈ। ਤੇ ਬਾਪੂ ਨੂੰ ਸ਼ਾਇਦ ਇਹ ਵਰਦਾਨ ਖੁਦਾ ਵੱਲੋਂ ਨਹੀਂ ਮਿਲਿਆ। ਉਹ ਪਿਆਰ ਦਾ ਪ੍ਰਗਟਾਵਾ ਘੱਟ ਕਰਦਾ ਹੈ ਪਰ ਪਿਆਰ ਬਹੁਤ ਕਰਦਾ ਹੈ। ਜੇ ਪਿਆਰ ਦਾ ਵਿਖਾਵਾ ਨਹੀਂ ਕਰਦਾ ਤੇ ਇਹਦਾ ਮਤਲਬ ਇਹ ਨਹੀਂ ਕਿ ਬਾਪੂ ਪਿਆਰ ਨਹੀਂ ਕਰਦਾ। ਬਾਪੂ ਪਿਆਰ ਬਹੁਤ ਕਰਦਾ ਹੈ ਪਰ ਉਹ ਪ੍ਰਗਟਾਵਾ ਨਹੀਂ ਕਰਦਾ। ਉਹਨੂੰ ਪ੍ਰਗਟਾਵਾ ਕਰਨਾ ਵਿਚਾਰੇ ਨੂੰ ਆਉਂਦਾ ਨਹੀਂ ਹੈ। ਇਹ ਗੱਲ ਉਹਦੇ ਹਿੱਸੇ ਵਿੱਚ ਨਹੀਂ ਆਈ ਕਿ ਉਹ ਪ੍ਰਗਟਾਵਾ ਕਰੇ। ਪਰ ਔਲਾਦ ਬਾਪੂ ਲਈ ਸਭ ਤੋਂ ਕੀਮਤੀ ਹੈ, ਬਾਪੂ ਔਲਾਦ ਲਈ ਸਭ ਤੋਂ ਕੀਮਤੀ ਹੋਣਾ ਚਾਹੀਦਾ ਹੈ। ਕੋਈ ਗੱਲ ਨਹੀਂ, ਉਹ ਪ੍ਰਗਟਾਵਾ ਨਹੀਂ ਕਰਦਾ, ਉਹਦੇ ਕੰਮਾਂ ਵਿੱਚੋਂ ਵੇਖੋ ਕਿ ਉਹ ਤੁਹਾਨੂੰ ਪਿਆਰ ਕਿੰਨਾ ਕਰਦਾ ਹੈ।
ਇਹ ਵੱਲ ਉਹਦੀ ਝੋਲੀ ਵਿੱਚ ਸ਼ਾਇਦ ਨਹੀਂ, ਇਹ ਸਮਝ ਉਹਦੀ ਝੋਲੀ ਵਿੱਚ ਨਹੀਂ ਕਿ ਉਹ ਪ੍ਰਗਟਾਵਾ ਕਰ ਸਕੇ, ਇਜ਼ਹਾਰ ਕਰ ਸਕੇ। ਮੈਂ ਇੱਕ ਗੀਤ ਸੁਣਿਆ ਸੀ ਰਣਜੀਤ ਬਾਵੇ ਦਾ, ਉਹਦੇ ਵਿੱਚ ਉਹਨੇ ਇੱਕ ਗੱਲ ਕਹੀ ਸੀ। ਗੀਤ ਮਾੜਾ ਨਹੀਂ ਹੈ, ਚੰਗਾ ਹੈ, ਬੋਲ ਮਾੜਾ ਨਹੀਂ ਹੈ, ਬਹੁਤ ਚੰਗਾ ਹੈ, ਪੋਜ਼ਿਟਿਵ ਪੋਜ਼ਿਟਿਵਿਟੀ ਦੇਣ ਵਾਲਾ ਹੈ, ਸੋਚ ਉੱਚੀ ਵਾਲਾ ਹੈ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਏ ਬਾਕੀ ਸਾਰੇ ਪੁੱਛਦੇ। ਇਹ ਗੱਲ ਠੀਕ ਹੈ ਕਿਸੇ ਹੱਦ ਤੱਕ, ਪਰ ਮੈਂ ਇਹ ਗੱਲ ਕਹਿਣਾ, ਬਾਪੂ ਰੋਟੀ ਕਮਾ ਕੇ ਲਿਆਉਂਦਾ ਹੈ। ਜੇ ਘਰ ਦੇ ਅੰਦਰ ਆਟਾ ਨਾ ਹੋਵੇ, ਭਾਂਡੇ ਵਿੱਚ ਆਟਾ ਨਾ ਹੋਵੇ, ਰਾਸ਼ਨ ਪਾਣੀ ਨਾ ਹੋਵੇ, ਤੇ ਮਾਂ ਪੁੱਛ ਵੀ ਕਿਵੇਂ ਲਏਗੀ, ਬਣਾ ਵੀ ਕਿਵੇਂ ਲਏਗੀ? ਬਾਪੂ ਕਮਾ ਕੇ ਲਿਆਉਂਦਾ ਹੈ, ਰਾਸ਼ਨ ਭਾਂਡਿਆਂ ਵਿੱਚ ਭਰਦਾ ਹੈ, ਮਾਂ ਬਣਾਉਂਦੀ ਹੈ। ਇਹ ਉਹਦੇ ਹਿੱਸੇ ਵਿੱਚ ਆਇਆ ਵੀ ਉਹ ਇਕੱਲੇ ਇਕੱਲੇ ਨੂੰ ਪੁੱਛਦੀ ਹੈ ਵੀ ਤੂੰ ਰੋਟੀ ਖਾ ਲਈ, ਤੂੰ ਰੋਟੀ ਖਾ ਲਈ, ਤੂੰ ਰੋਟੀ ਖਾ ਲਈ ਜਾਂ ਨਹੀਂ ਖਾਧੀ। ਮੇਰਾ ਉਸ ਗੀਤ ਦੇ ਉੱਤੇ ਇਤਰਾਜ਼ ਨਹੀਂ, ਮੈਂ ਸਿਰਫ ਇੱਕ ਨੁਕਤਾ ਐਡ ਕਰ ਰਿਹਾ ਵੀ ਬਾਪੂ ਰੋਟੀ ਕਮਾਉਂਦਾ ਹੈ ਤੇ ਮਾਂ ਬਣਾਉਂਦੀ ਹੈ ਤੇ ਫਿਰ ਪੁੱਛਦੀ ਹੈ ਵੀ ਬੇਟਾ ਤੂੰ ਖਾ ਲਈ ਏ ਜਾਂ ਨਹੀਂ ਖਾ ਲਈ, ਜਾਂ ਦੂਰ ਬੈਠੇ ਨੂੰ ਕਹਿੰਦੀ ਵੀ ਤੂੰ ਕਮਾਇਆ ਕਰ, ਬਣਾਇਆ ਕਰ ਤੇ ਖਾਇਆ ਕਰ। ਇੱਕ ਨੁਕਤਾ ਹੋਰ ਨੋਟ ਕਰ ਲਿਓ, ਜੇਬ ਵਿੱਚ ਪੈਸੇ ਹੁੰਦਿਆਂ ਆਪਣੀ ਔਲਾਦ ਨੂੰ ਕਹਿਣਾ ਤੂੰ ਚੀਜ਼ ਖਰੀਦ ਲਾ, ਮਹਿੰਗੇ ਭਾਅ ਦੀ ਖਰੀਦ ਲਾ, ਆਪਣਾ ਸ਼ੌਂਕ ਮਾਰ ਲੈਣਾ, ਆਪਣੇ ਲਈ ਚੀਜ਼ ਨਾ ਖਰੀਦਣਾ, ਇਹ ਕੰਜੂਸੀ ਨਹੀਂ, ਇੱਕ ਪਿਓ ਹੈ, ਇਹ ਬਾਪੂ ਹੈ, ਇਹ ਕੰਜੂਸੀ ਨਹੀਂ, ਉਹ ਕੰਜੂਸ ਨਹੀਂ, ਉਹਨੂੰ ਸ਼ੌਂਕ ਮਾਰਨਾ ਹੁੰਦਾ ਹੈ। ਕੋਈ ਗੱਲ ਨਹੀਂ, ਮੇਰਾ ਚੱਲ ਜਾਏਗਾ, ਮੇਰੇ ਧੀਆਂ ਤੇ ਪੁੱਤ ਆਪਣੇ ਸ਼ੌਂਕ ਪੂਰੇ ਕਰਨ। ਟੀਨ ਦਾ ਸ਼ੈੱਡ ਕਿਧਰੇ ਪਿਆ ਹੋਵੇ ਨਾ ਤੇ ਕਿਧਰੇ ਗੜੇ ਪੈਣ, ਮੀਂਹ ਪਵੇ, ਟੀਨ ਦਾ ਸ਼ੈੱਡ ਰੌਲਾ ਬੜਾ ਪਾਉਂਦਾ ਹੈ। ਬਾਪੂ ਦਾ ਸੁਭਾਅ ਟੀਨ ਦੇ ਸ਼ੈੱਡ ਵਰਗਾ ਹੈ। ਘਰ ਦੇ ਅੰਦਰ ਰੌਲਾ ਪਾਉਣ ਵਾਲਾ ਇੱਕ ਚਾਹੀਦਾ ਹੈ। ਜਿਨ੍ਹਾਂ ਕੋਲ ਨਹੀਂ ਉਹ ਤਰਸ ਜਾਂਦੇ ਨੇ ਉਸ ਰੌਲੇ ਨੂੰ, ਕੰਨ ਤਰਸ ਜਾਂਦੇ ਨੇ ਰੌਲਾ ਸੁਣਨ ਵਾਸਤੇ। ਟੀਨ ਦਾ ਸ਼ੈੱਡ ਰੌਲਾ ਬੜਾ ਪਾਉਂਦਾ ਹੈ, ਪਰ ਇਹ ਵੀ ਤੇ ਖਿਆਲ ਕਰੋ, ਟੀਨ ਦਾ ਸ਼ੈੱਡ ਹੀ ਤੁਹਾਨੂੰ ਮੀਂਹ ਤੋਂ ਬਚਾ ਰਿਹਾ ਹੈ, ਬਰਫ਼ ਤੋਂ ਬਚਾ ਰਿਹਾ ਹੈ, ਹਨੇਰੀ ਤੋਂ ਬਚਾ ਰਿਹਾ ਹੈ। ਬਾਪੂ ਜੇ ਰੌਲਾ ਪਾਉਂਦਾ ਹੈ ਨਾ ਤੇ ਕਈ ਆਫਤਾਂ ਤੋਂ ਤੁਹਾਨੂੰ ਬਚਾ ਰਿਹਾ ਹੈ। ਬਾਪੂ ਦੀ ਕਦਰ ਕਰਿਆ ਕਰੋ। ਜਿਨ੍ਹਾਂ ਦੇ ਚਲੇ ਗਏ ਉਹਨਾਂ ਦੇ ਕੋਲ ਸਾਡੇ ਤਰ੍ਹਾਂ ਰੋਣਾ ਰਹਿ ਜਾਂਦਾ ਹੈ। ਜਿਨ੍ਹਾਂ ਦੇ ਕੋਲ ਨੇ ਉਹ ਬਾਪੂ ਦੀ ਇੱਜ਼ਤ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।